ਅੱਜ ਸਵਰਾਜ ਨਾ ਤੁਹਾਡੇ ਵਾਸਤੇ ਸਪੈਸ਼ਲ ਲਿਆਂਦਾ। ਸਪੈਸ਼ਲ ਵਾਲੇ ਸੱਜਣ ਸੋਚਣਗੇ ਵੀ ਯਾਰ ਇਹ ਜਿਹਾ ਉਨੱਤੀ ਸੌ ਸਵਰਾਜ ਖੜਾ। ਗੱਲ ਮਿੱਤਰੋ ਉਹ ਨਹੀਂ, ਗੱਲ ਇਹ ਹੈ ਕਿਉਂਕਿ ਦੋ ਹਜ਼ਾਰ ਚਾਰ ਮਾਡਲ ਸਵਰਾਜ, ਇਹਦੇ ਮੁਕਾਬਲੇ 'ਚ ਤੁਸੀਂ ਜਿਹੜਾ ਵੀ ਮਰਜ਼ੀ ਖੜਾ ਲਿਓ। ਜੇ ਕਿਸੇ ਨੂੰ ਇੱਕ ਗਿਣਨ ਦੇਤੀ ਨਾ, ਫਿਰ ਗੱਲ ਤਾਂ ਕਰਿਓ। ਔਰ ਇਹ ਧਰਮੇ ਆਪਾਂ ਗੱਲ ਚੈਲੰਜ ਕਿਉਂ ਕੀਤੀ ਹੈ? ਕਿਉਂਕਿ ਹਿੱਸਾ ਸੋਨਾਲੀਕਾ ਵਾਲਾ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੋਇਆ ਹੋਇਆ। ਹੁਣ ਪਰਲੇ ਪਾਸੇ ਵੀ ਆ ਜਾ, ਡਬਲ ਇਹਦੇ ਪੰਪ ਲੱਗਿਆ ਹੋਇਆ। ਦੇਖ, ਕਰਵਾਇਆ ਹੋਇਆ ਕਿਸੇ ਦਾ ਦੋ ਹਜ਼ਾਰ ਚਾਰ ਮਾਡਲ ਚ ਆਹ ਚੀਜ਼ਾਂ। ਉਹ ਤੋਂ ਬਾਅਦ ਚਾਰੇ ਟਾਇਰ ਨਵੇਂ ਨੇ, ਪਾਵਰ ਸਟੀਅਰਿੰਗ ਵੀ ਕੰਪਨੀ ਦੇ ਵਿੱਚੋਂ ਹੋਇਆ ਹੋਇਆ, ਬਾਕੀ ਲਿੰਕਾਂ ਤੋਂ ਲੈ ਕੇ ਸਾਰਾ ਟਰੈਕਟਰ ਓਰੀਜਨਲ ਹੈ। ਕਨੋਪੀ ਵੀ ਲੱਗੀ ਹੋਈ ਹੈ, ਡੈਕ ਵੀ ਲੱਗਿਆ ਹੋਇਆ, ਇਹਦਾ ਨੰਬਰ ਵੀ ਪੰਜਾਬ ਦਾ। ਤੇ ਜੇ ਗੱਲ ਕਰੀਏ ਮਿੱਤਰੋ ਹੁਣ ਓਨਰ ਦੀ, ਓਨਰ ਇੱਕ ਘਰੋਂ ਬਾਈ ਕਹਿੰਦਾ ਦੂਜੇ ਤੋਂ ਮੈਂ ਨਾ ਹੋਇਆ ਹੋਇਆ, ਇਹੀ ਗੱਲ ਹੈ?
ਹਾਂਜੀ ਹਾਂਜੀ।
ਹਨਾ? ਤੇ ਹਾਂ, ਪਿੰਡ ਫਰਵਾਹੀ ਦੇ ਵਿੱਚ ਕਿਹੜਾ ਚਿੱਪ ਵਾਲੀ ਕਾਪੀ ਬਣੀ ਹੋਈ ਹੈ।
ਚਿੱਪ ਵਾਲੀ।
ਤੇ ਮੈਨੂੰ ਇਹ ਦੱਸ ਕੁਲਵਿੰਦਰ, ਚਾਰ ਮਾਡਲ ਹੈ, ਸਾਰੀਆਂ ਚੀਜ਼ਾਂ ਆਪਾਂ ਦੱਸਤੀਆਂ।
ਹਾਂਜੀ। ਹਾਂਜੀ।
ਡਿਮਾਂਡ ਕੀ ਆ?
ਇਹਦੀ ਡਿਮਾਂਡ ਸਾਢੇ ਤਿੰਨ ਲੱਖ ਹੈ ਜੀ।
ਮੌਕੇ ਤੇ
ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦਵਾ ਦਾਂਗੇ ਜੇ ਕਿਸੇ ਸੱਜਣ ਨੇ ਖਰੀਦਣਾ। ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖਤਾ। ਪਿੰਡ ਫਰਵਾਹੀ 'ਚ ਖੜਾ, ਜ਼ਿਲ੍ਹਾ ਬਰਨਾਲੇ 'ਚ ਖੜਾ, ਬਰਨਾਲੇ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਫਰਵਾਹੀ ਪਿੰਡ ਦੇ ਵਿੱਚ ਖੜਾ। ਹੁਣੀ ਨੰਬਰ ਡਾਇਲ ਕਰ।